ਮਾਣੇ ਹੱਟੀ ਨਵੇਂ ਸਟਾਕ ਲੱਗ ਚੁੱਕਿਆ ਵਿਸਾਖੀ ਸੇਲ ਮੇਲਾ, ਹੁਣ ਸਾਰੇ ਸੂਟ ਦਵਾਂਗੇ ਫੈਕਟਰੀ ਰੇਟਾਂ ਤੇ।
ਨਾਲ ਮਿਲੇਗਾ 2500 ਦਾ ਅਟੈਚੀ ਬਿਲਕੁਲ ਫ੍ਰੀ।
ਪਿਓਰ ਕਾਟਨ ਦਾ ਸੂਟ ਆਊਗਾ, ਗਲੇ ਤੇ ਆਊ ਕਢਾਈ ਬਹੁਤ ਸੋਹਣੀ, ਰੰਗ ਆਣਗੇ 3 ਤੋਂ 4, ਡਿਜ਼ਾਈਨ ਆਣਗੇ 4 ਤੋਂ 5। ਰੇਟ ਤੁਹਾਨੂੰ ਬਾਜ਼ਾਰ ਦਾ ਮਿਲਣਾ 595, ਮਾਣੇ ਦੀ ਹੱਟੀ 295 ਜੀ। ਲੋ ਜੀ, ਪ੍ਰਿੰਟ ਕਾਟਨ ਦਾ ਸੂਟ, ਨਾਲ ਆਊਗੀ ਪ੍ਰਿੰਟਡ ਸਲਵਾਰ ਜੀ, ਗਲੇ ਦੀ ਕੀਤੀ ਬਹੁਤ ਸੋਹਣੀ ਟਾਈ ਪੱਟੀ ਦਾ ਕੰਮ, ਨਾਲ 2.5 ਮੀਟਰ ਦੀ ਕਾਟਨ ਦੀ ਚੁੰਨੀ। ਰੰਗ ਆਣਗੇ 10 ਤੋਂ 12, ਡਿਜ਼ਾਈਨ ਆਣਗੇ 12 ਤੋਂ 13 ਤੇ ਬਾਜ਼ਾਰ ਦੇ ਰੇਟ 595, ਸਾਡੇ ਕੋਲ ਸਿਰਫ 350 ਜੀ। ਅਗਲਾ ਆਰਟੀਕਲ ਕਢਾਈ ਵਾਲਾ ਸੂਟ ਜੀ, ਬਹੁਤ ਸੋਹਣਾ ਕਢਾਈ ਦਾ ਕੰਮ ਕੀਤਾ ਹੈ ਧਾਗੇ ਦਾ, ਬੁਟੀਕ ਸਟਾਈਲ ਦਾ ਸੂਟ ਆਊਗਾ ਜੀ ਇਹ। ਗਲੇ ਦੀ ਬਹੁਤ ਸੋਹਣਾ ਹੈਵੀ ਵਰਕ ਆ, ਘੇਰੇ ਦੀ ਬਹੁਤ ਸੋਹਣਾ ਵਰਕ ਆ, ਚੁੰਨੀ ਨੂੰ ਵੀ ਲੈਸ ਲੱਗੀ ਹੈ।
ਜੀ ਜੀ।
5 ਮੀਟਰ ਸੂਟ ਹੈ ਜੀ, ਬਹੁਤ ਸੋਹਣਾ। ਇਹ ਸੂਟ ਬਾਜ਼ਾਰ ਦਾ ਰੇਟ ਸੀਗਾ 795, ਅਸੀਂ ਤੁਹਾਨੂੰ ਦੇਵਾਂਗੇ 395 ਜੀ। ਆ ਦੇਖੋ ਜੀ ਅਗਲਾ ਆਰਟੀਕਲ ਜੀ, ਬਹੁਤ ਸੋਹਣਾ 5 ਮੀਟਰ ਸੂਟ ਆਊਗਾ ਜੀ ਕਾਟਨ ਦਾ, ਗਲੇ ਤੇ ਬਹੁਤ ਨਾਲ ਵਰਕ ਕੀਤਾ ਹੋਇਆ ਵਾ।
ਹਾਂ ਜੀ ਜੀ। ਅੱਛਾ ਭਾਜੀ, ਇਹ ਵਰਕ ਨੂੰ ਕੀ ਕਹਿੰਦੇ, ਕਿਹੜਾ ਵਰਕ ਆਂਦਾ ਹੈ?
ਤੇ ਨਾਲ ਭਾਜੀ ਇਹਨੂੰ ਕਹਿੰਦੇ ਆਰੀ ਵਰਕ ਜੀ, ਘੇਰੇ ਤੇ ਵੀ ਕੀਤਾ ਕੰਮ, ਗਲੇ ਤੇ ਵੀ ਕੀਤਾ, ਚੁੰਨੀ ਨਾਲ 2.5 ਮੀਟਰ ਦੀ।
ਆਰੀ ਦਾ ਵਰਕ। ਹਾਂ
ਇਹ ਸੂਟ 5.5 ਮੀਟਰ ਸੂਟ ਆਊਗਾ ਜੀ, 3 ਮੀਟਰ ਸਲਵਾਰ, 2.5 ਮੀਟਰ ਕਮੀਜ਼। ਇਹ ਸੂਟ ਵੀਰੇ ਬਾਜ਼ਾਰ 'ਚ ਵਿਕਦਾ 1095, 995, ਅਸੀਂ ਤੁਹਾਨੂੰ ਵਿਸਾਖੀ ਸੇਲ ਮੇਲੇ ਸੂਟ ਦੇਣਾ ਆਪਾਂ ਸਿਰਫ ਸਿਰਫ 495 ਜੀ।
ਜੀ ਜੀ ਜੀ। ਹਾਂ,
ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਲੈ ਜਾਓ ਚਾਰ ਸੂਟ ਬਿਲਕੁਲ ਫ੍ਰੀ ਜੀ।
ਤੇ ਇਹਦੇ ਵਾਸਤੇ ਕੋਈ ਪਰਚੇਸਿੰਗ ਵੀ ਕਰਨ ਦੀ ਲੋੜ ਨਹੀਂ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ, ਸ਼ੇਅਰ ਟੂ ਗਰੁੱਪ ਕਰਨਾ, ਤੁਹਾਡੇ ਘਰ ਚਾਰ ਸੂਟ ਭੇਜਾਂਗੇ ਬਿਲਕੁਲ ਫ੍ਰੀ। ਹਾਂ,
ਗਰਲਿਸ਼ ਡਿਜ਼ਾਈਨ ਪਿਓਰ ਕਾਟਨ ਦੇ ਜੀ।
ਅੱਛਾ, ਇਹ ਜਿੱਦਾਂ ਟੀਚਰ ਵਗੈਰਾ ਜਾਂ ਆਫਿਸ ਵਰਕ ਵਾਲੇ ਲੈਂਦੇ ਨਾ ਜੀ।
ਬਸ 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 ਭਾਜੀ, ਹੁਣ ਅੱਗੋਂ ਨਵੇਂ ਸੈਸ਼ਨ ਸ਼ੁਰੂ ਹੋ ਰਹੇ ਸਕੂਲਾਂ ਦੇ ਜੀ, ਟੀਚਰਾਂ ਵਾਸਤੇ ਖਾਸ ਤੋਹਫਾ ਹੈ।
ਹਾਂ ਹਾਂ,
ਆ ਦੇਖੋ, ਚਾਹੇ ਵੀ ਨੈਕ ਲਓ ਜੀ, ਚਾਹੇ ਲਓ ਪੱਟੀ ਵਾਲਾ ਨੈਕ ਜੀ, ਚਾਹੇ ਲਓ ਨੈਕ ਤੇ ਕਢਾਈ, ਚਾਹੇ ਲਓ ਨੈਕ ਤੇ ਨੋਟ ਵਰਕ ਜੀ।
ਬਿਲਕੁਲ ਜੀ। ਹਾਂ ਹਾਂ, ਬਿਲਕੁਲ ਜੀ। ਕੀ ਬਾਤ ਹੈ। ਹਾਂ ਹਾਂ
ਇਹ ਸਾਰੇ ਡਿਜ਼ਾਈਨ ਜਿਹੜੇ ਬਾਜ਼ਾਰ 'ਚ ਵਿਕਦੇ ਨੇ 995, 1095, ਅਸੀਂ ਕਰਦੇ ਆ ਫਲੈਟ 495 ਭਾਜੀ।
ਹਾਂ ਹਾਂ,
ਦੇਖੋ ਡਿਜ਼ਾਈਨ ਚ ਆਣਗੇ 30 ਤੋਂ 35, 30 ਤੋਂ 35 ਡਿਜ਼ਾਈਨ ਭਾਜੀ, ਜਿੰਨੇ ਮਰਜ਼ੀ ਪੀਸ ਲਓ, ਸਿਰਫ ਔਰ ਸਿਰਫ 495 ਭਾਜੀ।
30 ਤੋਂ 35 ਡਿਜ਼ਾਈਨ ਆਣਗੇ।
ਉਹ ਸੀਗੇ ਪ੍ਰਿੰਟ ਸੂਟ। ਅਗਲਾ ਆਰਟੀਕਲ ਉਹ ਕਢਾਈ ਵਾਲਾ ਜੀ, ਬਹੁਤ ਸੋਹਣਾ ਹੈਵੀ ਸੂਟ ਤੇ ਕੰਮ ਕੀਤਾ, ਪੂਰਾ ਫਰੰਟ ਤੇ ਜਾਲ ਵਰਕ ਕੀਤਾ ਹੋਇਆ, ਸਾਰਾ ਗੋਲਡਨ ਵਰਕ ਕੀਤਾ, ਚੁੰਨੀ ਨਾਲ ਹੈਵੀ ਆ।
ਹਾਂ ਹਾਂ, ਅੱਛਾ, ਇਹ ਸਾਰਾ ਗੋਲਡਨ ਵਰਕ ਆ ਗਿਆ ਨਾ ਭਾਜੀ?
ਇਹ ਪਾਰਟੀ ਵੇਅਰ ਸੂਟ ਬਾਜ਼ਾਰ 'ਚ ਮਿਲਦਾ 995, ਅਸੀਂ ਤੁਹਾਨੂੰ ਇਹ ਵੀ ਦੇਣਾ 495 ਭਾਜੀ।
ਬਿਲਕੁਲ। ਹਾਂ ਹਾਂ, ਭਾਜੀ ਇੱਕ ਮਿੰਟ, ਕੱਟ ਵਰਕ ਦੇ ਦੁਪੱਟੇ ਦੇ ਨਾਲ ਇਹ 495 ਰੁਪਏ ਦਾ ਆਣਾ ਜੀ।
ਭਾਜੀ ਇਹ ਸਿਰਫ 15 ਦਿਨ ਲਈ ਆਫਰ ਆ, ਜਿਹਨੇ ਜਿੰਨਾ ਮਿਲਿਆ ਲੁੱਟ ਲਓ ਜੀ। ਰੰਗ ਆਣਗੇ 4, ਰੇਟ ਸਿਰਫ ਸਿਰਫ 495।
ਜੀ ਜੀ, ਬਿਲਕੁਲ।
ਇਸ ਤੋਂ ਬਿਨਾਂ ਭਾਜੀ ਰਿਓਨ ਦੇ ਸੂਟ, ਤੁਹਾਨੂੰ ਪਤਾ ਹੀ ਆ ਰਿਓਨ ਦਾ ਸੂਟ ਚੁੰਨੀ ਤੋਂ ਬਗੈਰ ਸੂਟ ਮਿਲਦਾ 700 ਰੁਪਏ ਦਾ, ਚੁੰਨੀ ਨਾਲ ਮਿਲਦਾ 995, 1095।
ਹਾਂ, 700 ਰੁਪਏ ਦਾ ਜੀ। ਬਿਲਕੁਲ ਜੀ।
ਹਾਂਜੀ, ਇਹ ਤੁਹਾਨੂੰ ਆਪਾਂ 1095 ਸੂਟ ਦੇਣਾ ਆਪਾਂ ਸਿਰਫ ਸਿਰਫ 495 ਭਾਜੀ।
ਹਾਂ, ਇਹ ਵੀ 495 ਚ ਭਾਜੀ।
ਭਾਜੀ ਬਿਲਕੁਲ 495। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੈ, ਡਿਜੀਟਲ ਪ੍ਰਿੰਟ ਆਣਗੇ।
ਬਿਲਕੁਲ ਜੀ।
ਆਹ ਗਲੇ ਦਾ ਡਿਜ਼ਾਈਨ ਆਊਗਾ ਜੀ, ਆਹ ਘੇਰਾ ਦੇ ਕਿੰਨਾ ਸੋਹਣਾ ਕੱਢਿਆ ਜੀ, ਨਾਲ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ, ਬਹੁਤ ਸੋਹਣੀ ਬਾਜੂ ਡਿਜ਼ਾਈਨਿੰਗ ਆ ਜੀ।
ਹਾਂ ਹਾਂ, ਬਿਲਕੁਲ। ਇਹ ਚ ਭਾਜੀ ਕਿੰਨੇ ਕੁ ਰੰਗ ਆਣਗੇ?
ਭਾਜੀ ਰੰਗ ਇਹਦੇ 4 ਆਣਗੇ, ਡਿਜ਼ਾਈਨ ਆਣਗੇ 7 ਤੋਂ 8, ਰੇਟ ਭਾਜੀ ਸਿਰਫ ਸਿਰਫ 495 ਭਾਜੀ।
7 ਤੋਂ 8 ਡਿਜ਼ਾਈਨ ਆਣਗੇ।
ਆ ਵੀ ਭਾਜੀ ਤਾਂ 3-3 ਮੀਟਰ ਸਲਵਾਰਾਂ ਨੇ, 2.5-2 ਮੀਟਰ ਸ਼ਰਟਾਂ ਨੇ।
ਵਾਹ। ਹਾਂ ਬਿਲਕੁਲ ਜੀ।
ਇਹ ਸੂਟ ਸਾਰੇ ਤੁਹਾਨੂੰ ਮਿਲਣੇ 495 ਭਾਜੀ। ਇਹ ਚੀਜ਼ ਤੋਂ ਵਧੀਆ ਡਿਜ਼ਾਈਨ ਵੀ ਹੈਗੇ ਨੇ, ਡਿਜ਼ਾਈਨਿੰਗ ਬਹੁਤ ਆਪਣੇ ਕੋਲ।
ਕੀ ਬਾਤ ਹੈ ਜੀ।
ਇੱਕ ਆਹ ਦੇਖੋ ਜੀ, ਆਰੀ ਵਰਕ ਦੇ ਨਾਲ ਜੀ, ਇਹ ਪਿਓਰ ਕੈਮਰਿਕ ਕੱਪੜਾ ਹੋਊਗਾ ਜੀ, ਇਹ ਕੋਈ ਮਿਕਸ ਕਾਟਨ ਨਹੀਂ ਹੋਣੀ।
ਹਾਂ ਬਿਲਕੁਲ। ਹਾਂ ਹਾਂ, ਮਤਲਬ ਜੇ ਕੈਮਰੇ ਕਿਹਾ ਤੇ ਕੈਮਰੇ ਕੀ ਦੇਵਾਂਗੇ।
ਮਿਕਸ ਕਾਟਨ ਤਾਂ ਕੈਮਰਿਕ ਕਿਹਾ ਤੇ ਕੈਮਰਿਕ ਗਰੰਟੀ ਲਵਾਂਗੇ, ਇਹ ਕੋਈ ਮਿਕਸ ਕਾਟਨ ਨਹੀਂ ਹੈਗੀ।
ਬਿਲਕੁਲ ਜੀ।
ਮਿਕਸ ਕਾਟਨ ਸੂਟ ਤੁਹਾਨੂੰ ਮਿਲ ਜੂ 300 ਰੁਪਏ ਦਾ।
ਹਾਂ ਹਾਂ, ਬਿਲਕੁਲ ਜੀ।
ਇਹ ਜਿਹੜੀ ਕੈਮਰਿਕ ਬਾਜ਼ਾਰ 'ਚ ਮਿਲਦੀ ਹੈ 1095, 1195, ਇਹ ਤੁਹਾਨੂੰ ਦੇਣੀ ਹੈ 595 ਭਾਜੀ।
ਹਾਂ ਹਾਂ, ਸਿਰਫ 595
ਬਿਲਕੁਲ ਜੀ ਬਿਲਕੁਲ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲਓ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਨਵਾਂ ਡਿਜ਼ਾਈਨ ਆਇਆ ਜੀ।
ਜੀ ਜੀ। ਬਿਲਕੁਲ।
ਬਹੁਤ ਡਿਜ਼ਾਈਨ ਨੇ ਆਪਣੇ ਕੋਲ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਜਿੰਨੇ ਮਰਜ਼ੀ ਰੰਗ ਲਵਾ ਲਓ।
ਹਾਂ ਹਾਂ ਵਾਹ ਜੀ ਵਾਹ।
ਜੈਪੁਰੀ ਸਟਾਈਲ ਦੀ, ਪਾਕਿਸਤਾਨੀ ਸਟਾਈਲ, ਜੈਪੁਰੀ ਸਟਾਈਲ ਬਿਲਕੁਲ।
ਅੱਛਾ, ਮੈਂ ਦੇਖਦਾ ਪਿਆ ਇਹ ਸਾਰੇ ਯੂਨੀਕ ਵਰਕ ਤੇ ਸਾਰੇ ਲੇਟੈਸਟ ਵਰਕ ਹੈ ਨਾ ਭਾਜੀ?
ਭਾਜੀ ਸਾਰੇ ਨਵਾਂ ਸਟਾਕ ਆ ਆਪਣੇ ਕੋਲ, ਨਵੇਂ ਸਟਾਕ। ਤੁਹਾਨੂੰ ਪਤਾ ਪਿਛਲੀ ਜੋ ਸੇਲ ਆਈ ਸੀ, ਆਪਾਂ ਸਾਰਾ ਸਿਲਕੀ ਮਾਲ ਸਾਰਾ ਸਟਾਕ ਕਲੀਅਰ ਕਰਤਾ ਸੀ ਆਪਾਂ।
ਹਾਂ, ਸਟਾਕ ਕਲੀਅਰ ਹੋ ਗਿਆ ਉਹ।
ਸਾਰਾ ਆਪਾਂ ਨਵਾਂ ਫਰੈਸ਼ ਸਟਾਕ ਭਰਿਆ ਵਾ।
ਵਾਹ ਜੀ ਵਾਹ।
ਸਾਰੇ ਫਰੈਸ਼ ਸਟਾਕ ਤੇ ਭਾਅ ਡਿਸਕਾਊਂਟ ਦੇ ਰਹੇ, ਲੋਕਾਂ ਦਾ ਪਿਆਰ ਹੈ ਬਹੁਤ ਆ।
ਤੇ ਭਾਈ ਯਾਰ ਲੋਕੀ ਪੁੱਛਦੇ ਆ ਟੈਚੀ ਵਾਲੀ ਸਕੀਮ ਕੀ, ਉਹ ਵੀ ਦੱਸੋ ਮਾੜਾ ਜਿਹਾ ਯਾਰ।
ਭਾਜੀ ਟੈਚੀ ਵਾਲੀ ਸਕੀਮ ਕੀ ਹੈ? ਸਾਡੇ ਕੋਲ ਸ਼ਾਪਿੰਗ ਕਰਨੀ ਤੁਸੀਂ ਬਸ 5000 ਰੁਪਏ ਦੀ, ਤੁਹਾਨੂੰ ਦਵਾਂਗੇ ਭਾਅ ਵਾਲਾ ਬੈਗ ਫ੍ਰੀ।
ਹਾਂ, ਓਕੇ।
ਸਾਡੇ ਘਰੋਂ 10,000 ਸ਼ਾਪਿੰਗ, ਤੁਹਾਨੂੰ ਦਵਾਂਗੇ ਆਹ ਵਾਲਾ ਟੈਚੀ, ਟਰਾਲੀ ਵਾਲਾ ਟੈਚੀ ਬਿਲਕੁਲ ਫ੍ਰੀ ਜੀ।
ਅੱਛਾ।
ਜੇ ਸਾਡੇ ਸ਼ਾਪਿੰਗ ਕਰਦੇ 15 ਤੋਂ 20,000 ਰੁਪਏ ਦੀ, ਤੁਹਾਨੂੰ ਦਵਾਂਗੇ ਵੱਡਾ ਟੈਚੀ ਜਿਹਦੀ ਮਾਰਕੀਟ ਕੀਮਤ ਹੈਗੀ 2500 ਰੁਪਈਆ, ਟਰਾਲੀ ਵਾਲਾ।
ਹਾਂ, ਵਾਹ ਜੀ ਵਾਹ। ਮਤਲਬ ਆਪਾਂ ਲਿਫਾਫਿਆਂ 'ਚ ਨਹੀਂ ਪਾ ਕੇ ਦੇਣਾ ਮਾਲ।
ਭਾਜੀ ਲਿਫਾਫਾ ਹੀ ਨਹੀਂ ਕੱਪੜਾ ਪਾਉਣਾ, ਟਰਾਲੀ ਵਾਲਾ ਟੈਚੀ ਦਵਾਂਗੇ ਬਿਲਕੁਲ ਫ੍ਰੀ ਜੀ। ਆਹ ਦੇਖੋ ਜੀ ਅਗਲਾ ਆਰਟੀਕਲ ਜੀ, ਇਹ ਚਾਕਲੇਟ ਕਾਟਨ ਕੱਪੜਾ ਭਾਜੀ, ਕਾਟਨ ਬਿਨਾਂ ਲਾਈਨਿੰਗ ਸੂਟ ਬੰਨੇ ਆਪਣੇ।
ਹਾਂ, ਬਿਲਕੁਲ।
ਇਹ ਕਢਾਈ ਕੱਢੀ ਧਾਗੇ ਦੀ, ਸਾਰਾ ਬੁਟੀਕ ਦਾ ਕੰਮ ਕੀਤਾ ਭਾਜੀ।
ਅੱਛਾ। ਜੀ ਜੀ ਜੀ।
ਨਾਲ 2.5 2.5 ਮੀਟਰ ਦੀਆਂ ਚੁੰਨੀਆਂ ਪਿਓਰ ਦੀਆਂ ਭਾਜੀ।
ਅੱਛਾ, ਇਹ ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਭਾਜੀ?
ਭਾਜੀ ਸਫਾਈ ਦਾ ਕੰਮ ਆ, ਬਹੁਤ ਸੋਹਣਾ ਬੁਟੀਕ ਦਾ ਕੰਮ ਆ। ਚੁੰਨੀਆਂ 2.5 ਮੀਟਰ ਦੀਆਂ ਚੁੰਨੀਆਂ ਕਢਾਈ ਕੱਢੀ ਆ, ਪਿਓਰ ਚੁੰਨੀਆਂ ਆਣਗੀਆਂ, ਚਾਕਲੇਟ ਕਾਟਨ ਕੱਪੜਾ ਆਊਗਾ ਜੀ।
ਹਾਂ ਹਾਂ, ਬਿਲਕੁਲ। ਹਾਂ ਹਾਂ,
ਰੰਗ ਆਣਗੇ ਚਾਰ, ਡਿਜ਼ਾਈਨ ਆਣਗੇ 4 ਤੋਂ 5।
ਕੀ ਬਾਤ ਹੈ।
ਰੇਟ ਭਾਜੀ ਬਾਜ਼ਾਰ 'ਚ ਸੂਟ ਵਿਕਦਾ 1395, 1495 ਰੁਪਏ।
ਹਾਂ ਹਾਂ,
ਅਸੀਂ ਤੁਹਾਨੂੰ ਭਾਜੀ ਸੇਲ ਮੇਲੇ ਦੇਣਾ ਸਿਰਫ ਸਿਰਫ 695 ਭਾਜੀ। ਆਹ ਦੇਖੋ ਭਾਜੀ, ਇਹ ਹੋ ਗਏ ਡਿਜ਼ਾਈਨ ਕਢਾਈਆਂ ਵਾਲੇ ਜੀ।
ਜੀ। ਹਾਂ ਹਾਂ ਹਾਂ।
ਆਹ ਗਰਲਿਸ਼ ਦੇ ਕਹਿੰਦੇ ਆ ਜੀ, ਕੁੜੀਆਂ ਕਹਿੰਦੀਆਂ, ਹਾਂ ਬਸ ਕੁੜੀਆਂ ਭਾਜੀ ਕਹਿੰਦੀਆਂ ਸੂਟ ਡਿਜੀਟਲ ਪ੍ਰਿੰਟ ਹੋਣ, ਪਿਓਰ ਹੋਵੇ ਕਾਟਨ ਤੇ ਕਢਾਈ ਕਢੂਈ ਨਾ ਹੋਵੇ, ਚੁੰਨੀ ਫੈਂਸੀ ਹੋਵੇ।
ਅੱਛਾ, ਇਹ ਭਾਜੀ ਬ੍ਰਾਈਟ ਹੈ, ਨਜ਼ਾਰਾ ਆ ਰਿਹਾ ਦੇਖ ਕੇ ਇਹਨੂੰ ਨਾ ਜੀ। ਹਾਂ, ਬਿਲਕੁਲ ਜੀ। ਵਾਹ ਜੀ ਵਾਹ।
ਇਹ ਭਾਜੀ ਉਹ ਆਈਟਮ ਆਪਾਂ ਲੈ ਕੇ ਆਏ ਆ, ਚੁੰਨੀਆਂ ਫੈਂਸੀ ਆਪਾਂ ਰੈਡੀ ਕਰਵਾਈਆਂ, ਬਹੁਤ ਸੋਹਣੀਆਂ ਆਪ ਰੈਡੀ ਕਰਵਾਈਆਂ।
ਜੀ ਜੀ ਜੀ। ਮਤਲਬ ਦੁਪੱਟੇ ਆ ਹੈਵੀ ਮਤਲਬ ਆਣਗੇ ਨਾਲ ਨਾ ਜੀ।
ਬਿਲਕੁਲ ਬਿਲਕੁਲ ਭਾਜੀ, ਇਹ ਡਿਜ਼ਾਈਨਰ ਸੂਟ ਜਿਹੜੀ ਬਾਜ਼ਾਰ 'ਚ ਕੀਮਤ 1200 1500 ਘੱਟ ਮਿਲਦੀ ਹੈ ਜੀ, ਇਹ ਤੁਹਾਨੂੰ ਇਹ ਵੀ ਭਾਜੀ ਆਪਾਂ ਦੇਣਾ ਸਿਰਫ 695 ਭਾਜੀ।
ਜੀ ਜੀ ਜੀ।
ਤੁਹਾਨੂੰ ਭਾਜੀ ਕਢਾਈ ਵੀ ਦਿਖਾ ਦੀ, ਆਰਓ ਪ੍ਰਿੰਟ ਦਿਖਾ ਦੇ, ਹੁਣ ਤੁਹਾਨੂੰ ਦਿਖਾ ਰਿਹਾ ਡਿਜੀਟਲ ਪ੍ਰਿੰਟਡ ਮੈਚਿੰਗ ਸੂਟ ਜੀ।
ਹਾਂ ਹਾਂ,
ਆਹ ਦੇਖੋ ਭਾਜੀ, ਬਹੁਤ ਸੋਹਣਾ ਸਿਰੋਸਕੀ ਦਾ ਕੰਮ ਕੀਤਾ ਨੈਕ ਦੇ ਉੱਪਰ ਜੀ, ਬਹੁਤ ਸੋਹਣਾ ਘੇਰੇ ਦਾ ਕੰਮ ਕੀਤਾ ਆਰੀ ਵਰਕ ਦਾ ਭਾਜੀ।
ਬਿਲਕੁਲ ਜੀ। ਬਿਲਕੁਲ ਜੀ।
ਨਾਲ 3 ਮੀਟਰ ਸਲਵਾਰ ਆਊਗੀ ਵੀਰੇ, ਨਾਲ ਭਾਈ ਚੁੰਨੀ ਆਊ 2.5 ਮੀਟਰ ਪਿਓਰ ਦੀ ਭਾਜੀ।
ਅੱਛਾ, ਇਹ 3 ਮੀਟਰ ਸਲਵਾਰ ਆ ਗਈ ਨਾਲ। ਬਿਲਕੁਲ ਜੀ।
ਰੰਗ ਆਣਗੇ 3 ਤੋਂ 4।
ਅੱਛਾ, ਇਹ ਭਾਜੀ ਫਿਰ ਮੇਰੇ ਹਿਸਾਬ ਨਾਲ 8 ਮੀਟਰ ਕੱਪੜਾ ਬਣ ਗਿਆ ਨਾ ਇਹਦਾ।
ਬਿਲਕੁਲ ਬਿਲਕੁਲ ਭਾਜੀ, ਬਾਜ਼ਾਰ ਸੂਟ ਇਹ ਵਿਕਦਾ ਜੀ ਭਾਜੀ 1500, 1600, 1700।
ਹਾਂ,
ਅਸੀਂ ਤੁਹਾਨੂੰ ਭਾਜੀ ਦੇਣੇ 1500 ਦੋ, 750, 750 ਸੂਟ ਭਾਜੀ, 750 ਦਾ।
ਮਤਲਬ 750 ਰੁਪਏ ਦਾ ਜੀ। ਕੀ ਬਾਤ ਹੈ ਜੀ।
ਚਾਹੇ ਭਾਜੀ ਇਦਾਂ ਦੇ ਸੂਟ ਲਓ, ਚਾਹੇ ਲਓ ਹੈਵੀ ਦੁਪੱਟੇ।
ਹਾਂ, ਬਿਲਕੁਲ
ਆ ਲਓ, ਇਹ ਹੈਵੀ ਦੁਪੱਟਿਆਂ ਵਾਲੇ ਸੂਟ ਭਾਜੀ ਬਾਜ਼ਾਰ 'ਚ ਵਿਕਦੇ ਨੇ 16 1700 ਦੀ ਰੇਂਜ 'ਚ, ਚੁੰਨੀਆਂ ਪਿਓਰ ਦੀਆਂ ਵਾਲੇ।
ਬਿਲਕੁਲ ਜੀ। ਹਾਂ ਹਾਂ,
ਤੁਹਾਨੂੰ ਭਾਜੀ ਆਪਾਂ ਇਹ ਵੀ ਦੇ ਦਾਂਗੇ 750 ਦੀ ਰੇਂਜ ਭਾਜੀ।
750 ਰੁਪਏ ਰੇਂਜ 'ਚ, ਕੀ ਬਾਤ ਹੈ ਜੀ।
ਹਾਂਜੀ ਭਾਜੀ, ਰੰਗ ਉਹ 'ਚ ਵੀ ਚਾਰ ਆਣਗੇ, ਪ੍ਰਿੰਟ 'ਚ ਵੀ, ਕਢਾਈ 'ਚ ਵੀ ਚਾਰ ਆਣਗੇ, ਰੇਟ ਸੇਮ 750 ਜੀ।
ਜੀ ਜੀ ਜੀ। ਹਾਂ ਹਾਂ, 750।
ਅਗਲਾ ਆਰਟੀਕਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ ਸਲਵਾਰ ਕਢਾਈ ਦਾ ਜੀ।
ਅੱਛਾ, ਇਹ ਮਤਲਬ ਸਲਵਾਰ ਵਰਕ ਵਾਲੇ ਆ ਗਏ ਨਾ। ਇਹ ਤਾਂ ਭਾਜੀ ਹੋ ਗਏ 1500 2000 ਰੁਪਏ ਰੇਂਜ ਮੇਰੇ ਹਿਸਾਬ ਨਾਲ।
ਬਿਲਕੁਲ ਭਾਜੀ, ਲੈਸਾਂ ਦਾ ਕੰਮ ਭਾਜੀ ਬਾਜ਼ਾਰ ਦੇ ਵਿੱਚ 1500 2000 ਹੀ ਹੁੰਦਾ ਵਾ।
ਹਾਂ
ਅਸੀਂ ਤੁਹਾਡੇ ਕੋਲ 1500 2000 ਲੈ ਵੀ ਲਵਾਂਗੇ, ਪਰ ਤੁਹਾਨੂੰ ਸੂਟ ਦੋ ਦੇ ਦਾਂਗੇ ਭਾਜੀ।
ਹਾਂ। ਅੱਛਾ, ਦੋ ਦੇ ਦਾਂਗੇ, ਮਤਲਬ ਅੱਧੇ ਰੇਟ ਤੇ ਹੋ ਗਿਆ।
ਬਿਲਕੁਲ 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 ਭਾਜੀ,
ਮਤਲਬ ਜੋ ਰੇਟ ਫੈਕਟਰੀਆਂ 'ਚ ਮਿਲਦਾ ਉਹੀ ਰੇਟ ਆਪਾਂ ਗਾਹਕਾਂ ਨੂੰ ਦੇਈ ਜਾਣਾ।
ਬਸ ਬਸ ਭਾਜੀ, ਉਦਾਂ ਹੀ ਸਲਵਾਰ ਕੱਢੀ ਆਊਗੀ ਜੀ।
ਜੀ ਜੀ ਜੀ।
ਸਲਵਾਰ ਦੇ ਪਹੁੰਚੇ ਕਢਾਈ, ਘੇਰੇ ਕਢਾਈ ਦੇਖੋ, ਬਹੁਤ ਸੋਹਣਾ ਲੈਸ ਵਰਕ ਕੀਤਾ ਹੋਇਆ, ਨਾਲ 2.5 2.5 ਮੀਟਰ ਦੀਆਂ ਕੋਟੇ ਦੀਆਂ ਚੁੰਨੀਆਂ ਭਾਜੀ।
ਹਾਂ ਹਾਂ, ਮਤਲਬ ਅੱਛਾ, ਦੁਪੱਟੇ ਵੀ ਮੈਂ ਲਾ ਕੇ ਛੋਟੇ ਨਹੀਂ ਵੀ ਕਿ ਰੇਟ ਘਟਾਤੇ ਤੇ ਦੁਪੱਟੇ ਛੋਟੇ ਦੇ ਦਈਏ।
ਨਹੀਂ ਨਹੀਂ ਭਾਜੀ, ਦੁਪੱਟਾ 2.5 ਮੀਟਰ ਤੋਂ ਘੱਟ ਕੋਈ ਦੁਪੱਟਾ ਨਹੀਂ ਹੋਊਗਾ ਜੀ, ਸਾਰੇ ਦੁਪੱਟੇ ਖੁੱਲੇ।
ਮਤਲਬ ਚਾਦਰਾਂ ਦੇ ਦੁਪੱਟੇ ਆਣੇ ਪੂਰੇ।
ਹਾਂਜੀ ਬਿਲਕੁਲ ਬਿਲਕੁਲ ਭਾਜੀ, ਰੇਟ ਸਿਰਫ ਸਿਰਫ 750 ਰੁਪਏ ਵੀ ਦਵਾਂਗੇ ਜੀ।
ਕੀ ਬਾਤ ਹੈ।
ਆਹ ਦੇਖੋ ਭਾਜੀ ਅਗਲਾ ਆਰਟੀਕਲ ਜੀ, ਇਹ ਪਿਓਰ ਚਾਕਲੇਟ ਭਾਜੀ ਕੱਪੜਾ ਜੀ, ਬਹੁਤ ਸੋਹਣਾ ਕੰਮ ਕੀਤਾ ਘੇਰੇ ਤੇ, ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਹੈ।
ਹਾਂ ਹਾਂ ਬਿਲਕੁਲ ਜੀ।
ਇਹ ਹੈਵੀ ਭਾਜੀ ਗਰਮੀਆਂ ਵਾਲੇ ਪਾਰਟੀ ਵੇਅਰ ਸੂਟ ਨੇ।
ਹਾਂ ਹਾਂ ਹਾਂ
ਇਹ ਡਸਟੀ ਚਾਰਟ ਹੈ, ਇਹ ਤੁਹਾਨੂੰ ਡਾਰਕ ਰੰਗ ਵੀ ਮਿਲਣਗੇ, ਲਾਈਟ ਵੀ ਮਿਲਣਗੇ, ਠੀਕ ਹੈ ਜੀ।
ਜੀ ਜੀ ਜੀ। ਓਕੇ। ਅੱਛਾ, ਸਾਰੇ ਮਿਲ ਜਾਣਗੇ।
ਰੰਗ ਭਾਜੀ 12 ਆਣਗੇ, ਗੂੜੇ ਰੰਗ ਕੁੜੀਆਂ ਵਾਲੇ ਵੀ, ਇਹ ਲੇਡੀਜ਼ ਕਲਰ ਹੋ ਗਏ, ਸਿਆਣੇ ਵਾਲੇ ਰੰਗ ਵੀ ਮਿਲਣਗੇ।
ਹਾਂ ਹਾਂ। ਕੀ ਬਾਤ ਹੈ ਜੀ।
ਚੁੰਨੀਆਂ ਆਣਗੀਆਂ ਪਿਓਰ ਦੀਆਂ ਭਾਜੀ।
ਹਾਂ ਹਾਂ
ਇਹਦਾ ਰੇਟ ਬਾਜ਼ਾਰ ਦਾ ਸੀਗਾ ਭਾਜੀ 1695 ਰੁਪਏ, ਅਸੀਂ ਤੁਹਾਨੂੰ ਦਵਾਂਗੇ ਭਾਜੀ ਸਿਰਫ 850 ਦਾ ਸੂਟ ਜੀ।
ਬਿਲਕੁਲ ਜੀ। 850 ਰੁਪਏ ਦਾ ਭਾਜੀ।
ਭਾਜੀ ਹਾਫ ਰੇਟ ਤੇ ਬਿਲਕੁਲ ਜੀ।
ਇਹ ਮੇਰੇ ਹਿਸਾਬ ਨਾਲ ਦੁਪੱਟਾ ਹੀ ਭਾਈ 300-400 ਲੱਗਾ ਇਹਦੇ ਨਾਲ ਨਾ ਜੀ।
ਭਾਜੀ ਬਿਲਕੁਲ ਬਿਲਕੁਲ, ਇਹਦੇ ਵਿੱਚ ਅਸੀਂ ਇਦਾਂ ਦੇ ਲੈਣੇ ਚਾਹੁੰਦੇ, ਇਦਾਂ ਦੇ ਲੈ ਲਓ, ਜੇ ਤੁਸੀਂ ਪਸੰਦ ਕਰੇ ਪਫ ਵਰਕ।
ਹਾਂ ਹਾਂ ਬਿਲਕੁਲ।
ਆ ਦੇਖੋ 5 ਮੀਟਰ ਆਲ ਓਵਰ ਚਾਕਲੇਟ ਕੱਪੜਾ ਭਾਜੀ, ਗੋਟੇ ਪੱਤੀ ਦਾ ਭਾਜੀ, ਸੂਟ ਨੂੰ ਫੁੱਲ ਲੱਗੇ ਨੇ, ਵਾਕਈ ਲੱਗੇ ਨੇ ਫੁੱਲ, ਨਾਲ ਕੀਤਾ ਗੋਟੇ ਪੱਤੀ ਦਾ ਕੰਮ ਤੇ ਨਾਲ ਦੇਖੋ ਚੁੰਨੀ ਆਊ 2.5 ਮੀਟਰ ਦੀ, ਬਹੁਤ ਸੋਹਣੀ ਫੈਂਸੀ ਚੁੰਨੀ।
ਓਹੋ ਭਾਜੀ, ਇਹ ਤਾਂ ਯੂਨੀਕ ਵਰਕ ਆ ਗਿਆ ਯਾਰ ਸਾਰਾ ਹੀ। ਹਾਂ ਹਾਂ ਬਿਲਕੁਲ। ਜੀ ਜੀ ਜੀ।
ਇਹ ਸੂਟ ਭਾਜੀ ਬਾਜ਼ਾਰ 'ਚ 16 17 ਦਾ ਵਿਕਦਾ ਜੀ, ਤੁਹਾਨੂੰ ਭਾਜੀ ਆਪਾਂ ਇਹ ਵੀ ਦਵਾਂਗੇ 850 ਰੁਪਏ ਭਾਜੀ।
ਹੂੰ। ਇਹ ਵੀ 850 ਰੁਪਏ 'ਚ, ਕਿਆ ਬਾਤ ਹੈ।
ਭਾਜੀ ਇਦਾਂ ਦੇ ਤੁਹਾਨੂੰ ਡਿਜ਼ਾਈਨ ਮਿਲਣਗੇ 30 ਤੋਂ 32 ਦਾ ਡਿਜ਼ਾਈਨ ਮਿਲਣਗੇ ਸਿਰਫ ਇਸੇ ਰੇਂਜ 'ਚ। ਆਹ ਦੇਖੋ ਤੁਹਾਨੂੰ ਮੈਂ ਅੱਜ ਦੀ ਵੀਡੀਓ ਦਿਖਾਊਂਗਾ 4-5 ਡਿਜ਼ਾਈਨ ਦੇਖੋ, ਬਾਕੀ ਸਾਰੇ ਡਿਜ਼ਾਈਨ ਜਿੰਨੇ ਮਰਜ਼ੀ ਦੁਕਾਨ ਤੇ ਦੇਖੋ।
ਕਿਆ ਬਾਤ ਹੈ ਜੀ। ਹਾਂ ਹਾਂ ਹਾਂ। ਮਤਲਬ ਦੁਕਾਨ ਤੇ ਵਿਜ਼ਿਟ ਕਰੋ, ਸਾਰੇ ਦਿਖਾਏ ਨਹੀਂ ਜਾਣੇ ਨਾ ਵੀਡੀਓ।
850 ਰੇਂਜ ਭਾਜੀ ਮੇਰੇ ਕੋਲ 30 ਤੋਂ 32 ਡਿਜ਼ਾਈਨ ਨੇ 850 ਰੇਂਜ 'ਚ। ਆਹ ਦੇਖੋ ਆਹ ਵੀ ਭਾਜੀ ਧਾਗੇ ਦਾ ਕੰਮ ਆ ਗਿਆ, ਬਹੁਤ ਸੋਹਣਾ ਕੰਮ ਕੀਤਾ।
ਵਾਹ ਜੀ ਵਾਹ। ਹਾਂ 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 ਹਾਂ।
5 ਮਿੰਟ ਸੂਟ ਇਹ ਵੀ ਆਲ ਓਵਰ ਹੈ ਭਾਜੀ, ਇਹਦੀ ਚੁੰਨੀ ਕੱਟ ਵਰਕ ਕਢਾਈ ਵਾਲੀ ਆਊਗੀ।
ਜੀ ਜੀ। ਅੱਛਾ।
ਇਹਦਾ ਭਾਜੀ ਰੇਟ ਵੀ ਉਹੀ 850 ਜੀ। ਇੱਕ ਤੁਹਾਨੂੰ ਭਾਜੀ ਦਿਖਾਣਾ ਆਪਣੀ ਰੇਂਜ 995 ਵਾਲੀ ਭਾਜੀ।
ਹਾਂ ਹਾਂ।
ਇਹ 995 ਰੇਂਜ ਭਾਜੀ ਮੇਰੇ ਕੋਲ 30 ਤੋਂ 35 ਡਿਜ਼ਾਈਨ ਆਣਗੇ ਜੀ, ਰੇਂਜ ਸਿਰਫ 995 ਭਾਜੀ।
ਅੱਛਾ, 30 ਤੋਂ 35 ਡਿਜ਼ਾਈਨ ਆਣਗੇ।
ਆਹ ਦੇਖੋ ਮੈਂ ਤੁਹਾਨੂੰ ਸ਼ੁਰੂ ਕਰਦਾ ਵਾਈਟ ਸੂਟ ਤੋਂ।
ਕਿਆ ਬਾਤ ਹੈ। ਹਾਂ ਹਾਂ।
ਵਾਈਟ ਕਿਉਂ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਹੁੰਦਾ ਵਾਈਟ ਸੂਟਾਂ ਦਾ।
ਵੈਸੇ ਵੀ ਡਿਮਾਂਡ ਜ਼ਿਆਦਾ ਹੁੰਦੀ ਨਾ ਜੀ।
ਬਿਲਕੁਲ। ਆਹ ਦੇਖੋ ਭਾਜੀ ਧਾਗੇ ਦਾ ਸਾਰਾ ਕੰਮ ਕੀਤਾ ਹੋਊਗਾ, 5 ਮਿੰਟ ਸੂਟ ਆਊਗਾ।
ਬਿਲਕੁਲ ਜੀ।
ਆਹ ਬਾਜੂ ਜਾਂ ਪਹੁੰਚ ਤੇ ਕਢਾਈ ਤੁਹਾਡੀ ਮਰਜ਼ੀ, ਜੋ ਮਰਜ਼ੀ ਬਣਾਓ, ਨਾਲ ਚੁੰਨੀ ਆਊਗੀ 2.5 ਮੀਟਰ ਦੀ ਕਢਾਈ ਵਾਲੀ।
ਹਾਂ ਹਾਂ। ਬਿਲਕੁਲ ਜੀ। ਕਿਆ ਬਾਤ ਹੈ।
ਸੂਟ ਬਾਜ਼ਾਰ ਦੇ ਵਿੱਚ 2195 2295 ਸਾਨੂੰ ਕੋਈ ਮਤਲਬ ਨਹੀਂ ਭਾਜੀ, ਸਾਡੇ ਵਾਸਤੇ ਸਿਰਫ 995।
ਹਾਂ। ਆਪਾਂ 995 'ਚ ਹੀ ਦੇਣਾ ਜੀ।
ਬਿਲਕੁਲ ਕੱਲਾ ਹੀ ਡਿਜ਼ਾਈਨ ਨਹੀਂ 995 ਦਾ, ਤੁਹਾਨੂੰ ਦਿਖਾਉਂਦਾ ਜੀ ਡਿਜ਼ਾਈਨ।
ਹਾਂ।
ਆਹ ਦੇਖੋ ਅਗਲਾ ਡਿਜ਼ਾਈਨ ਭਾਜੀ, ਆਹ ਦੇਖੋ ਗਲੇ ਤੇ ਭਾਜੀ ਕੰਮ ਕੀਤਾ ਹੋਇਆ ਬਹੁਤ ਸੋਹਣਾ, ਗਲੇ ਦਾ ਕੰਮ ਵੀ ਦਿਖਾ ਦਿਓ, ਘੇਰੇ ਦਾ ਕੰਮ ਦਿਖਾ ਦਿਓ, ਕੱਟ ਵਰਕ ਕੰਮ ਘੇਰੇ ਦਾ।
ਵਾਹ ਜੀ ਵਾਹ। ਅੱਛਾ, ਇਹ ਗਲੇ ਤੇ ਵੀ ਵਰਕ ਆ ਗਿਆ ਤੇ ਘੇਰੇ ਤੇ ਵੀ ਆ ਗਿਆ। ਹਾਂ ਹਾਂ ਹਾਂ। ਘੇਰੇ ਤੇ ਵੀ ਆ ਗਿਆ।
ਆਹ ਭਾਜੀ ਚਾਹੇ ਰੱਖੋ ਬਾਜੂ, ਚਾਹੇ ਰੱਖੋ ਪਹੁੰਚਾ, ਪਲੱਸ ਚੁੰਨੀ ਵਰਕ ਆਊਗਾ ਭਾਜੀ।
ਜੀ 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 ਜੀ। ਕਿਆ ਬਾਤ ਹੈ ਜੀ। ਮਤਲਬ ਜਿਹੜੀ ਚੀਜ਼ ਦੇਖ ਲਓ ਤੇ ਵਰਕ ਆਣਾ ਹੀ ਆਣਾ ਜੀ।
ਹਾਂਜੀ ਬਿਲਕੁਲ। ਤੁਹਾਨੂੰ ਚਲੋ ਪਿੰਕ ਸੂਟ ਦਿਖਾਣਾ ਖੋਲ ਕੇ ਪ੍ਰੋਪਰ। ਆ ਦੇਖੋ ਆਹ ਭਾਜੀ ਬਹੁਤ ਟ੍ਰੈਂਡ ਚੱਲ ਰਿਹਾ।
ਵਾਹ ਜੀ ਵਾਹ।
ਆਹ ਦੇਖੋ ਫੋਟੋ ਵੀ ਦਿਖਾ ਦਿਓ ਇੱਕ ਵਾਰ।
ਹਾਂ ਹਾਂ। ਜੀ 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 ਜੀ।
ਆਹ ਬੁਟੀਕ ਦਾ ਡਿਜ਼ਾਈਨ ਆਊਗਾ ਜੀ। ਆਹ ਚੁੰਨੀ ਦਾ ਕੱਟ ਵਰਕ ਦਿਖਾਇਓ ਇੱਕ ਵਾਰ ਜੀ।
ਬਿਲਕੁਲ ਜੀ। ਹਾਂ ਹਾਂ।
ਆਇਓ ਇੱਧਰ ਜੀ।
ਓਹ, ਕੀ ਬਾਤ ਹੈ ਜੀ।
ਆਹ ਦੇਖੋ ਚੁੰਨੀ ਦੇ ਕੱਟ ਵਰਕ ਸਫਾਈ ਦੇਖੋ ਕਿੰਨੀ ਹੈ ਜੀ।
ਮੈਂ ਕਿਹਾ ਜ਼ਬਰਦਸਤ।
ਭਾਜੀ ਸਿਰਫ ਸਿਰਫ 995 ਤੁਹਾਨੂੰ ਸੂਟ ਮਿਲਣਾ ਜੀ ਇਹ ਸਾਰੇ ਭਾਜੀ ਸਾਰੇ।
ਇਹ ਸਾਰੇ 995 ਲਈ ਹੈ ਜੀ।
ਆ ਦੇਖੋ ਇਹ 'ਚ 30 35 ਵਾਰ ਡਿਜ਼ਾਈਨ ਚੱਲਣਗੇ।
ਇਹ 'ਚ 30 35 ਡਿਜ਼ਾਈਨ ਆਣਗੇ ਨਾ ਜੀ।
ਆਹ ਦੇਖੋ ਚਾਹੇ ਮੈਚਿੰਗ ਲੈ ਲਓ ਇਦਾਂ ਦੇਖੋ, 20 ਗਲਾ ਭਾਜੀ, 20 ਗਲਾ ਬਹੁਤ ਕਰੇਜ਼ ਅੱਜ ਕੱਲ੍ਹ ਦੀ।
ਅੱਛਾ, ਇਹ 20 ਗਲੇ ਵਾਲਾ ਆ ਗਿਆ ਜਿੱਦਾਂ ਨਾ ਜੀ, ਆ ਦੇਖੋ। ਬਿਲਕੁਲ ਜੀ।
ਇਹਦੇ ਵਿੱਚ ਦੇਖੋ ਭਾਜੀ ਬਾਜੂ ਵੀ ਕੱਢੀ ਹੈ ਸੂਟ ਦੀ ਜੀ, ਠੀਕ ਹੈ ਜੀ।
ਹਾਂ ਹਾਂ।
ਸਲਵਾਰ ਵੀ ਕੱਢੀ ਹੈ ਭਾਜੀ, ਨਾਲ ਦੁਪੱਟੇ ਪਿਓਰ ਦੇ ਆਣਗੇ।
ਬਿਲਕੁਲ ਜੀ।
ਇਹ ਭਾਜੀ ਰੇਟ ਇਹਦਾ ਵੀ ਉਹੀ 995 ਦਾ 995।
ਹਾਂ ਹਾਂ ਹਾਂ।
ਇਹ ਆਹ ਡਿਜ਼ਾਈਨ ਬਣੂਗਾ ਜੀ।
ਅੱਛਾ, ਇਹ ਸਾਰੇ ਫੋਟੋਆਂ ਵਾਲੇ ਸੂਟ ਆ ਗਏ ਨਾ ਭਾਜੀ।
ਬਿਲਕੁਲ ਬਿਲਕੁਲ ਭਾਜੀ, ਚਾਹੇ ਭਾਜੀ ਕਢਾਈਆਂ ਦੇਖ ਲਓ, ਚਾਹੇ ਦੇਖ ਲਓ ਇਦਾਂ ਡਿਜੀਟਲ ਪ੍ਰਿੰਟ ਭਾਜੀ।
ਹਾਂ ਹਾਂ।
ਇਹ ਭਾਜੀ ਪਿਓਰ ਜਾਮ ਕਾਟਨ ਕੱਪੜਾ ਆਊਗਾ, ਸਾਰਾ ਹੱਥ ਦਾ ਕੰਮ ਆ ਵੀਰ ਜੀ, ਬਰੀਕੀ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਘੇਰੇ ਤੇ ਕੰਮ ਕੀਤਾ ਹੈ।
ਬਿਲਕੁਲ ਜੀ। ਅੱਛਾ, ਇਹ ਭਾਜੀ ਇਹ ਵਰਕ ਕੀਤਾ ਹੈ ਨਾ। ਬਿਲਕੁਲ ਜੀ।
ਬ੍ਰਾਂਡ ਦੇ ਸੂਟ ਨੇ ਇਹ। ਬਾਜੂ ਡਿਜ਼ਾਈਨਿੰਗ ਆਊਗੀ ਜੀ, ਘੇਰਾ ਦਿਖਾ ਦਿਓ ਪ੍ਰੋਪਰ ਤਰੀਕੇ ਨਾਲ।
ਜੀ ਜੀ।
ਚੁੰਨੀ ਆਊਗੀ ਫੁੱਲ ਪਿਓਰ ਦੀ ਪ੍ਰਿੰਟਡ।
ਬਿਲਕੁਲ ਜੀ।
ਇਹ ਸੂਟ ਵੀਰੇ ਬਾਜ਼ਾਰ 'ਚ ਵਿਕਦਾ ਵਾ 18 1800, 19 1900 ਲੋਕ ਵੇਚਦੇ। ਕਿਹੜੀ ਬ੍ਰਾਂਡ ਦਾ ਸੂਟ ਨੇ ਭਾਜੀ ਇਹ?
ਕਿਹੜੀ ਬ੍ਰਾਂਡ ਦੇ? ਅੱਛਾ,
ਕਿਹੜੀ ਬ੍ਰਾਂਡ ਸੂਟ ਤੁਹਾਨੂੰ ਦੇ ਰਹੇ ਸਿਰਫ 995 ਭਾਜੀ।
ਸਿਰਫ 995 ਚ।
ਬਿਲਕੁਲ ਬਿਲਕੁਲ ਭਾਜੀ। ਜਿੰਨਾ
ਅੱਛਾ, ਇਹ ਭਾਜੀ ਇਹ ਅਲੱਗ-ਅਲੱਗ ਡਿਜ਼ਾਈਨ ਕਿ ਸਾਰੇ ਇੱਕੋ ਹੀ ਹੈ ਜੀ?
ਭਾਜੀ ਇਹਦੇ ਵਿੱਚ ਜਿੰਨੇ ਬਲੈਕ ਆਣਗੇ ਸੋਲੋ, ਜਿੰਨੇ ਸੂਟ ਹੋਣੇ ਡਿਜ਼ਾਈਨ ਅਲੱਗ-ਅਲੱਗ ਜੀ।
ਹਾਂ ਹਾਂ।
ਇੱਕ ਹਾਂ ਮੰਨ ਲਓ ਚਾਰ ਕੁੜੀਆਂ, ਤਿੰਨ ਭੈਣਾਂ ਇੱਕੋ ਜਿਹੇ ਪਾਉਣੇ ਆ, ਸੇਮ ਮਿਲ ਜਾਣੇ ਸਾਨੂੰ, ਬਟ ਡਿਜ਼ਾਈਨ ਡਿਫਰੈਂਟ ਹੋਊਗਾ, ਰੰਗ ਸੇਮ ਆਊਗਾ।
ਅੱਛਾ, ਜੇ ਕਿਸੇ ਨੇ ਆ ਫੰਕਸ਼ਨ ਫੰਕਸ਼ਨ ਵਾਸਤੇ ਵੀ ਇਕੱਠੇ ਇੱਕੋ ਵਰਗੇ ਲੈਣੇ ਹੋਣ ਤਾਂ? ਹਾਂ, ਕਿਆ ਬਾਤ ਹੈ। ਜੀ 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 ਜੀ।
ਆਹ ਦੇਖੋ ਭਾਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਟੈਬੀ ਦੁਪੱਟੇ ਵਾਲਾ ਸੂਟ ਜੀ, ਮਸਲੀਨ ਜਿਹਨੂੰ ਕਹਿੰਦੇ ਆ।
ਹਾਂ ਹਾਂ ਹਾਂ, ਬਿਲਕੁਲ।
ਆਹ ਦੇਖੋ ਚੁੰਨੀਆਂ 2.5 2.5 ਮੀਟਰ ਦੀਆਂ।
ਜੀ ਜੀ ਜੀ।
ਇਹ ਭਾਜੀ ਡਿਜੀਟਲ ਦੁਪੱਟੇ ਵਾਲੇ ਸੂਟ ਬਾਜ਼ਾਰ 'ਚ ਕਿਤੋਂ ਨਹੀਂ ਭਾਜੀ, ਹੋਲਸੇਲ ਹੀ ਨਹੀਂ ਮਿਲਦੇ 1700 ਘੱਟ।
ਅੱਛਾ, ਜਿਹਨੂੰ ਆਪਾਂ ਹੈਵੀ ਦੁਪੱਟੇ ਕਹਿ ਲੈਂਦੇ ਨਾ ਜੀ।
ਬਸ ਬਸ ਭਾਜੀ, ਲੋਕ ਰਿਟੇਲ 'ਚ ਤੁਹਾਨੂੰ 2000 ਵੇਚੀ ਜਾਂਦੇ ਆ, ਅਸੀਂ ਤੁਹਾਨੂੰ ਭਾਜੀ ਇਹ ਵੀ 995 ਦੇਣੇ ਆ ਆਪਾਂ ਡਿਜ਼ਾਈਨ ਜਿੰਨੇ ਮਰਜ਼ੀ।
ਹਾਂ, ਇਹ ਟੈਬੀ ਦਾ ਸੂਟ 995 ਦੇਣਾ ਜੀ?
ਬਿਲਕੁਲ ਜੀ ਬਿਲਕੁਲ ਭਾਜੀ, 995, 995 ਜੀ।
ਕਿਆ ਬਾਤ ਹੈ ਜੀ।
ਆਹ ਦੇਖੋ ਭਾਜੀ, ਇਹਦੇ ਵਿੱਚ ਇਹ ਹੋ ਗਿਆ ਚੁੰਨੀਆਂ ਬਹੁਤ ਸੋਹਣੀਆਂ ਹੈਵੀ ਨਾਲ ਜੀ।
ਹਾਂ।
ਆਹ ਦੇਖੋ, ਇਹ 'ਚ ਡਿਜ਼ਾਈਨ ਤੁਹਾਨੂੰ ਲਾਈਟ ਵੀ ਦਿਖਾਊਂਗਾ, ਡਾਰਕ ਦਿਖਾਊਂਗਾ, ਰੰਗ ਸਾਰੇ ਰੰਗ ਲਾਈਟ ਡਾਰਕ ਭਾਜੀ।
ਅੱਛਾ, ਇਹ 'ਚ ਸਾਰੇ ਆ ਜਾਣਗੇ ਨਾ ਜੀ?
ਦੇਖੋ ਡਿਜ਼ਾਈਨ ਚੱਲ ਗਏ 4 ਤੋਂ 5, ਰੇਟ ਸਿਰਫ ਸਿਰਫ 995 ਭਾਜੀ।
ਬਿਲਕੁਲ ਜੀ। ਹਾਂ ਹਾਂ ਹਾਂ।
ਬਾਕੀ ਭਾਜੀ ਇੱਕ ਸਾਡੇ ਕੋਲ ਆਹ ਡਿਜ਼ਾਈਨ ਬਹੁਤ ਚੱਲ ਰਿਹਾ ਆਹ ਲਓ, ਇਹ 895 ਰੇਂਜ ਭਾਜੀ ਹੈ ਨਾ, ਬਹੁਤ ਸੋਹਣੀ ਕਢਾਈ ਕੱਢੀ ਘੇਰੇ ਤੇ।
ਜੀ ਜੀ। ਓਕੇ। ਅੱਛਾ, ਇਹ ਕੱਟ ਵਰਕ ਦਾ ਘੇਰਾ ਆ ਗਿਆ ਨਾ ਜੀ?
ਹਾਂਜੀ ਬਿਲਕੁਲ ਬਿਲਕੁਲ ਭਾਜੀ। ਆਹ ਦੇਖੋ ਭਾਜੀ ਸੂਟ ਪਿਓਰ ਦਾ ਜੀ।
ਹਾਂ ਹਾਂ।
ਆਹ ਦੇਖੋ ਵੀਰੇ, ਇਹ ਨੈਕ ਤੇ ਬਹੁਤ ਸੋਹਣਾ ਕੰਮ ਕੀਤਾ ਭਾਜੀ, ਸਾਰਾ ਹੈਂਡ ਵਰਕ ਵੀਰੇ, ਹੈਂਡ ਵਰਕ ਸੂਟ ਆ।
ਇਹ ਸਾਰਾ ਹੈਂਡ ਵਰਕ ਆ ਗਿਆ ਨਾ ਭਾਜੀ?
ਬਾਜੂ ਕੱਢੀ ਆ ਭਾਜੀ, ਪਹੁੰਚਾ ਕੱਢਿਆ ਸੂਟ ਨਾਲ ਔਰਗੈਂਜ਼ਾ ਦਾ ਦੁਪੱਟਾ ਆਊਗਾ ਵੀਰੇ, ਆਹ ਡਿਜ਼ਾਈਨ ਆਊਗਾ।
ਜੀ ਜੀ ਜੀ। ਓਕੇ, ਕਿਆ ਬਾਤ ਹੈ।
ਇਹ ਸੂਟ 22 2200, 23 2300 ਵਿਕਦਾ ਭਾਜੀ, ਅਸੀਂ ਤੁਹਾਨੂੰ ਇਹ ਵੀ ਦੇਣਾ 995 ਭਾਜੀ।
ਹਾਂ ਹਾਂ।
ਇਸ
ਭਾਜੀ ਇੱਕ ਮਿੰਟ ਯਾਰ, ਇਹ ਉਸ ਤੋਂ ਵੱਧ ਹੈਂਡ ਵਰਕ ਕੀਤਾ ਅਜੇ।
ਵੀਰੇ ਸੇਲ ਮੇਲਾ, ਵਿਸਾਖੀ ਸੇਲ ਮੇਲਾ, ਖੁਸ਼ੀਆਂ ਦੀ ਵਿਸਾਖੀ ਸਾਰਿਆਂ ਵਾਸਤੇ ਆ ਗਈ ਜੀ ਬਸ। ਆਹ ਦੇਖੋ, ਇਸ ਤੋਂ ਬਿਨਾਂ ਭਾਜੀ ਸਾਡੇ ਕੋਲ ਸਪੈਸ਼ਲ ਸੂਟ ਦੇ ਸੋਲੋ ਸੂਟ ਹੁੰਦੇ ਆ, ਜਿਹਨੂੰ ਬੁਟੀਕ ਸੂਟ ਕਹਿੰਦੇ ਆ ਆਪਾਂ।
ਵਾਹ ਜੀ ਵਾਹ। ਹਾਂ ਹਾਂ। ਓਕੇ।
ਸਿੰਗਲ ਸਿੰਗਲ ਕਲੈਕਸ਼ਨ ਹੋਊਗੀ, ਇਹ ਤੁਹਾਡਾ ਸੂਟ ਤੁਹਾਡੇ ਕੋਲ ਹੀ ਹੋਊਗਾ।
ਜੀ ਜੀ ਜੀ। ਬਿਲਕੁਲ ਜੀ।
ਆਹ ਦੇਖੋ, ਇਹ ਚ ਨੈਕ ਦਾ ਕੰਮ ਦਿਖਾ ਦਿਓ, ਘੇਰਾ ਦਿਖਾ ਦਿਓ, ਆਹ ਦੇਖੋ ਬਾਜੂ ਦਿਖਾ ਦਿਓ, ਪਹੁੰਚਾ ਦਿਖਾ ਦਿਓ, ਸਾਰੇ ਵਰਕ ਆਣਗੇ।
ਹਾਂ, ਬਿਲਕੁਲ ਆ ਗਿਆ ਜੀ। ਹਾਂ ਹਾਂ। ਜੀ ਜੀ।
ਇਹਦੀ ਖਾਸ ਗੱਲ ਕੀ ਹੈ, ਸਿੰਗਲ ਸਿੰਗਲ ਸੂਟ ਆਊਗਾ ਜੀ।
ਮਤਲਬ ਜਿਹੜਾ ਇੱਕ ਨੇ ਪਾ ਲਿਆ, ਦੂਜੇ ਕੋਲ ਸੇਮ ਉਹਦੇ ਨਾਲ ਦਾ ਨਹੀਂ ਹੋਣਾ ਜੀ।
ਬਸ ਬਸ, ਸਿਰਫ ਸਾਰੇ ਡਿਜ਼ਾਈਨ ਆਣਗੇ ਫੋਟੋ ਵਾਲੇ ਭਾਜੀ। ਇਹ ਵੀ ਡਿਜ਼ਾਈਨ ਭਾਜੀ ਤੁਹਾਨੂੰ ਦਵਾਂਗੇ ਮਾਰਕੀਟ ਤੋਂ ਅੱਧੇ ਤੋਂ ਵੀ ਘੱਟ ਰੇਟਾਂ ਤੇ।
ਬਿਲਕੁਲ ਜੀ। ਕਿਆ ਬਾਤ ਹੈ।
ਦੇਖੋ ਸਿਰਫ ਇਦਾਂ ਸੂਟ ਆਪਣੇ ਕੋਲ ਮਿਲ ਜਾਣਗੇ 995, 1195, 1295।
ਮਤਲਬ ਇੰਨੀ ਰੇਂਜ 'ਚ ਹੀ ਆਏ ਨੇ ਜਿਹੜੇ ਬਾਜ਼ਾਰ 'ਚ 2-2000, 25-2500 ਵਿਕਦੇ ਆ।
ਬਸ ਬਸ ਭਾਜੀ, ਬਸ ਬਸ। ਜਿਹਦਾ ਬਾਜ਼ਾਰ 3 1550 ਸੂਟ ਹੋਊਗਾ, ਜੇ ਤੁਹਾਨੂੰ ਬਾਜ਼ਾਰ 'ਚ ਮੰਨ ਲਓ 3000 ਦਾ ਵਿਕਦਾ ਨਾ, ਉਹ ਤੁਹਾਨੂੰ ਸੂਟ ਦਵਾਂ 1500 ਦਾ।
ਹਾਂ ਹਾਂ ਹਾਂ। ਜੀ ਜੀ ਜੀ। ਕਿਆ ਬਾਤ ਹੈ ਜੀ।
ਫਰੰਟ ਬੈਕ ਵਰਕ ਹੋਣਗੇ ਭਾਜੀ, ਇਦਾਂ ਕਢਾਈਆਂ ਧਾਗੇ ਦੀਆਂ ਆ ਗਈਆਂ।
ਅੱਛਾ, ਇਹ ਘੇਰੇ ਦੇ ਉੱਤੇ ਆ ਸਾਰਾ ਵਰਕ ਆ ਗਿਆ ਨਾ, ਥ੍ਰੈਡ ਵਰਕ।
ਬਿਲਕੁਲ ਬਿਲਕੁਲ ਭਾਜੀ, ਆਹ ਦੇਖੋ ਆਹ ਆ ਗਿਆ, ਬਾਜੂ ਬਾਜੂ ਪਹੁੰਚਾ ਕੱਢਿਆ ਆ ਗਿਆ।
ਇਹ ਹੈਂਡ ਵਰਕ ਆ ਗਿਆ ਜੀ। ਭਾਜੀ ਇੱਕ ਆਹ ਸੂਟ ਦਿਖਾਓ, ਬੜਾ ਜਗਮਗ ਕਰਦਾ ਪਿਆ ਯਾਰ।
ਆਹ ਦੇਖੋ, ਆਹ ਦੇਖੋ ਵੀਰੇ, ਆਹ ਦੇਖੋ, ਇਹ ਵੀ ਮੈਚਿੰਗ ਸੂਟ ਆ ਵੀਰੇ, ਬਹੁਤ ਸੋਹਣਾ ਕੱਢਿਆ।
ਹਾਂ,
ਦੇਖੋ ਦੇਖੋ, ਬਹੁਤ ਸੋਹਣੇ ਹੈਵੀ, ਜਿਹਨੇ ਗਰਮੀਆਂ 'ਚ ਦੇਖੋ ਪਾਰਟੀ ਵੀ ਹੁੰਦੀ ਹੈ ਕਈ ਵਾਰੀ, ਫੰਕਸ਼ਨ ਹੁੰਦਾ।
ਕਿਆ ਬਾਤ ਹੈ ਜੀ। ਅੱਛਾ, ਇਹ ਭਾਜੀ ਸਾਰਾ ਇਹ ਨਲਕੀ ਦਾ ਵਰਕ ਕੀਤਾ ਨਾ, ਹੱਥ ਨਾਲ ਕੱਢਿਆ।
ਸਾਰਾ ਹੱਥ ਦਾ ਕੰਮ ਵੀਰੇ, ਬਾਜੂ ਬਹੁਤ ਸੋਹਣੀ ਕੱਢੀ ਆ, ਪਹੁੰਚਾ ਬਹੁਤ ਸੋਹਣਾ ਕੱਢਿਆ, ਚੁੰਨੀ ਬਹੁਤ ਸੋਹਣੀ ਫੈਂਸੀ ਆ,
ਜੀ ਜੀ। ਅੱਛਾ, ਇਹ ਚੁੰਨੀ ਵੀ ਡਬਲ ਕਲਰ ਦੀ ਆ ਗਈ ਨਾ ਜੀ?
ਸਾਰੀ ਡਬਲ। ਇੱਕ ਭਾਜੀ ਆਹ ਦੇਖੋ ਡਿਜ਼ਾਈਨ ਕਿੱਡਾ ਪਿਆਰਾ ਭਾਜੀ।
ਹਾਂ ਹਾਂ।
ਆਹ ਦੇਖੋ ਸਾਰੇ ਬੁਟੀਕ ਦੇ ਡਿਜ਼ਾਈਨ ਨੇ ਭਾਜੀ।
ਜੀ ਜੀ ਜੀ।
ਆਹ ਡਿਜ਼ਾਈਨ ਬੰਨਾ ਫੋਟੋ ਨਾਲ ਦਾ ਸੇਮ ਜੀ, ਇਦਾਂ ਹੀ ਬਾਜੂ ਕੱਢੀ ਆ, ਉਦਾਂ ਹੀ ਘੇਰਾ ਕੱਢਿਆ ਤੇ ਉਦਾਂ ਹੀ ਸਲਵਾਰ ਕਢਾਈ ਆ ਭਾਜੀ।
ਬਿਲਕੁਲ ਜੀ। ਹਾਂ ਹਾਂ।
ਇਦਾਂ ਦੇ ਸਾਨੂੰ ਸਾਰੇ ਮਿਲਣੇ ਹਾਫ ਰੇਟ ਤੇ।
ਕਿਆ ਬਾਤ ਹੈ।
ਆਹ ਨਵੀਂ ਕਲੈਕਸ਼ਨ ਭਾਜੀ ਕਰਜੇ ਆਈ ਹੈ ਨਵੀਂ, ਦੇਖੋ ਆਹ ਦੇਖੋ ਵੀਰੇ, ਆਹ ਦੇਖੋ,
ਵਾਹ ਜੀ ਵਾਹ। ਹਾਂ ਹਾਂ। ਅੱਛਾ, ਇਹ ਬਲੈਕ ਕਲਰ 'ਚ, ਵਾਹ ਜੀ ਵਾਹ, ਮਤਲਬ ਰੰਗ ਬੜਾ, ਰੰਗ ਬਹੁਤ ਉੱਠਦਾ ਪਿਆ ਨਾ ਭਾਜੀ।
ਇਹ 'ਚ ਵੀਰੇ ਬਲੈਕ ਰੰਗ ਆਂਦਾ ਵੀਰੇ, ਇਹ 'ਚ ਬਲੈਕ ਆਂਦਾ ਰੰਗ ਵੀਰੇ, ਸਕਿਨ ਆਉਂਦਾ ਰੰਗ, ਕਰੀਮ ਆਉਂਦਾ ਆ ਭਾਜੀ।
ਹਾਂ ਹਾਂ।
ਇਹ ਸਾਰੇ ਡਿਜ਼ਾਈਨ ਆਪਾਂ ਤੁਹਾਨੂੰ ਦੇਣੇ ਆਪਾਂ ਬਾਜ਼ਾਰ ਨਾਲੋਂ ਅੱਧ ਰੇਟ ਤੋਂ ਵੀ ਘੱਟ ਭਾਜੀ।
ਕਿਆ ਬਾਤ ਹੈ ਜੀ।
ਆਹ ਦੇਖੋ, ਇਹ ਸਾਰੇ ਬੁਟੀਕ ਦੇ ਭਾਜੀ ਡਿਜ਼ਾਈਨ ਆਣੇ, ਇੱਕ ਤੋਂ ਇੱਕ ਡਿਜ਼ਾਈਨ ਦੇਖੋ।
ਹਾਂ ਜੀ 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 ਜੀ।
ਇਸ ਤੋਂ ਬਿਨਾਂ ਭਾਜੀ ਇਹ ਨਵਾਂ ਕੱਪੜੇ ਸਰ ਚੱਲੂਗਾ, ਹਜੇ ਲੋਕਾਂ ਨੂੰ ਪਤਾ ਨਹੀਂ ਲੱਗਿਆ, ਦੁਕਾਨਦਾਰ ਨਹੀਂ ਪਤਾ ਲੱਗਿਆ।
ਹਾਂ। ਅੱਛਾ, ਇਹ ਹਾਲੇ ਨਵਾਂ
ਇਹ ਨਵਾਂ ਲਾਂਚ ਹੋਣਾ ਭਾਜੀ ਕੱਪੜਾ, ਅੱਜ ਦੀ ਵੀਡੀਓ ਲਾਂਚ ਕਰਦੇ ਹਾਂ। ਬਰਬਰੀ ਕੱਪੜਾ ਜੀ, ਬਰਬਰੀ ਕਾਟਨ, ਬਰਬਰੀ ਸਿਲਕ ਨਹੀਂ ਭਾਜੀ, ਬਰਬਰੀ ਕਾਟਨ।
ਬਰਬਰੀ ਆ ਗਿਆ ਜੀ। ਅੱਛਾ, ਬਰਬਰੀ ਕਾਟਨ ਚ ਆ ਗਿਆ ਇਹ, ਕੀ ਬਾਤ ਹੈ ਜੀ।
ਬਿਲਕੁਲ ਜੀ ਬਿਲਕੁਲ। ਇਹ ਕੱਪੜਾ ਭਾਜੀ ਬਹੁਤ ਹਵਾਦਾਰ ਕੱਪੜਾ ਹੈ ਆ, ਬਿਲਕੁਲ ਨੈਟ ਵਰਗੀ ਫੀਲ ਆਊਗੀ।
ਹਾਂ ਹਾਂ ਹਾਂ
ਇਹ ਨਵਾਂ ਕੱਪੜਾ ਆਪਾਂ ਲਾਂਚ ਕੀਤਾ ਅੱਜ ਇਸ ਵੀਡੀਓ 'ਚ ਹੀ।
ਜੀ ਜੀ ਜੀ।
ਆਹ ਦੇਖੋ, ਇਹ 'ਚ ਰੰਗ ਆਣਗੇ ਭਾਜੀ 3 ਤੋਂ 4।
ਤੇ ਇਹ ਭਾਈ ਜਿੱਦਾਂ ਹੁਣ ਨਵਾਂ, ਇਹ ਤਾਂ ਆਪਾਂ ਮਤਲਬ MRP ਤੇ ਦਿਆਂਗੇ ਕਿ ਇਹ ਵੀ ਅੱਧੇ ਰੇਟ ਤੇ ਹੀ?
ਨਹੀਂ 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 ਵੀਰ ਜੀ, 50% ਫਲੈਟ ਇਸ ਤੇ ਵੀ ਆਫ ਦੇਵਾਂਗੇ। ਇਹ ਸਿਰਫ ਹੈ ਉਹਨਾਂ ਵਾਸਤੇ ਆ ਜਿਹੜੇ ਦੁਕਾਨ ਤੇ ਆਣਗੇ, ਵੀਡੀਓ ਸ਼ੇਅਰ ਕਰਨਗੇ ਤੇ ਜਾਂ ਫਿਰ ਸਾਡੇ ਸ਼ਾਪਿੰਗ ਘਰੇ ਬੈਠੇ ਵੀ ਕਰਨਗੇ, ਸਾਨੂੰ ਸਕਰੀਨਸ਼ਾਟ ਭੇਜ ਕੇ।
ਕੀ ਬਾਤ ਹੈ। ਹਾਂ, ਕੀ ਬਾਤ ਹੈ।
ਇਦਾਂ ਦੇ ਹਜ਼ਾਰਾਂ ਡਿਜ਼ਾਈਨ ਲੈਣ ਲਈ ਯਾਦ ਰੱਖੋ ਤੁਹਾਡੀ ਆਪਣੀ ਦੁਕਾਨ ਮਾਣੇ ਦੀ ਹੱਟੀ, ਮਾਛੀਵਾੜਾ ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ ਜੀ। ਸਰਕਾਰੀ ਹਸਪਤਾਲ ਬਿਲਕੁਲ ਕੋਲ ਦੁਕਾਨ ਆਪਣੀ ਜੀ। ਦੁਕਾਨ ਦਾ ਨਾਮ ਮਾਣੇ ਦੀ ਹੱਟੀ। ਮੋਬਾਈਲ ਨੰਬਰ ਨੋਟ ਕਰੋ, 8146512700। ਸਤਿ ਸ਼੍ਰੀ ਅਕਾਲ ਜੀ।